ਸਾਰੇ ਜਣਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ Dhillon Farm house ਤੇ। ਬਾਕੀ ਮੈਂ ਉਮੀਦ ਹੈ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਅੱਜ ਅਸੀਂ ਜਾ ਰਹੇ ਹਾਂ, ਮੇਰੀ ਦੀਦੀ ਦੀ ਛੋਟੀ ਕੁੜੀ ਦਾ ਅੱਜ ਬਰਥਡੇ ਆ, ਤਾਂ ਉਹਨਾਂ ਨੇ ਘਰੇ ਸੁਖਮਨੀ ਸਾਹਿਬ ਦਾ ਪਾਠ ਰਖਵਾਇਆ ਹੈ, ਤਾਂ ਕਰਕੇ ਹੁਣ ਆਪਾਂ ਉੱਥੇ ਜਾ ਰਹੇ ਹਾਂ। ਮੰਮਾ ਦੇਖੋ, ਮੰਮਾ ਸੂਟ ਕਿੰਨਾ ਸੋਹਣਾ ਲੱਗ ਰਿਹਾ। ਬਸ ਬਾਕੀ ਕੰਮ ਕੁਮ ਸਾਰਾ ਨਿਬੇੜ ਲਿਆ ਸੀ, ਟਾਈਮ ਪੂਰਾ ਹੋ ਗਿਆ, ਬੀਬੀ ਅੰਦਰੇ ਪਏ ਨੇ। ਬਸ ਹੁਣ ਆਪਾਂ ਬੈਠਦੇ ਹਾਂ ਗੱਡੀ 'ਚ। ਹਾਂਜੀ, ਕਿਆ ਹੋ ਗਿਆ? ਹਾਂ, ਬਹੁਤ ਸੋਹਣੇ ਲੱਗ ਰਹੇ ਹੋ, ਬਹੁਤ ਸੋਹਣੇ। ਨਾਲੇ ਉਹਦੀ ਵੀ ਗ੍ਰੇਸ ਬਹੁਤ, ਥੋੜਾ ਸਟਾਲ ਬਹੁਤ ਸੋਹਣਾ। ਇਹ ਅਸੀਂ ਏਸੀ ਮਾਰਕੀਟ ਤੋਂ ਲੈ ਕੇ ਆਂਦਾ ਸੀ ਸਟਾਲ ਆਹ ਵਾਲਾ। ਚਲੋ ਜੀ, ਬਾਕੀ ਮੈਂ ਤਾਂ ਜਾ ਕੇ ਆਪਣਾ ਕੰਮ ਕਰਦੀ ਹਾਂ। ਮੇਰੇ ਕੱਪੜੇ ਉਤਾਰਨੇ, ਉਹ ਸੌਰੀ, ਉਹ ਕੱਪੜੇ ਚੱਕਣੇ ਹੁੰਦੇ। ਮਾਮੀ ਬਹਿ ਗਏ ਵਿੱਚ, ਮਾਮੀ ਨੇ ਵੀ ਜਾਣਾ ਹੈ। ਲੋ ਜੀ, ਉੱਥੇ ਲੰਗਰ ਕਰਕੇ ਭੀੜ ਬਹੁਤ ਆ, ਸਰਹੰਦ ਰੋਡ ਜਾਮ।
ਸਿਸਟਮ ਬਣਾਉਣਾ ਚਾਹੀਦਾ ਲੰਗਰ ਵਾਲਿਆਂ ਨੂੰ।
ਹਾਂ, ਸਹੀ ਗੱਲ ਹੈ ਜੀ।
ਮਜਬੂਰੀ ਵਾਲਾ ਕੋਈ ਕਿਵੇਂ ਆ।
ਸਹੀ ਗੱਲ ਹੈ। ਆਹ ਤਾਂ ਖਾਸਾ ਬੜਾ ਲੱਗਿਆ ਹੋਇਆ ਹੈ। ਇਧਰੋਂ ਚਲੈਲੇ ਦਾ ਮੋੜ ਮੁੜਦੇ ਜੀ, ਉਧਰੋਂ ਲੈ ਕੇ ਦੇਖੋ ਕਿੰਨਾ ਲੰਬਾ ਹੈ ਜਾਮ ਆ। ਹੁਣ ਕਈ ਵਾਰ ਕਈਆਂ ਨੂੰ ਜ਼ਿਆਦਾ ਕਾਹਲੀ ਹੁੰਦੀ ਹੈ ਜਾਣ ਦੀ, ਬੰਦਾ ਕੀ
ਮਰੀਜ਼ ਹੋਵੇ, ਕੋਈ ਕੁਛ ਹੋਵੇ, ਅਗਲਾ ਉਸ ਹਿਸਾਬ ਨਾਲ, ਜਾਂ ਤਾਂ ਪਹਿਲਾਂ ਪਤਾ ਹੋਵੇ ਉੱਥੇ ਪੱਕਾ ਲੱਗਣਾ ਹੀ ਲੱਗਣਾ।
ਹਾਂ, ਸਹੀ ਗੱਲ ਹੈ।
ਉਸ ਹਿਸਾਬ ਨਾਲ ਅਗਲਾ ਘਰੋਂ ਪਹਿਲਾਂ ਚੱਲ ਪਊਗਾ। ਆ ਪੁਲਿਸ ਵਾਲੇ ਆ ਖੜੇ ਨੇ, ਆਪਣੀ ਡਿਊਟੀ ਤੋਂ ਪਰੇ ਹੁੰਦੇ ਨੇ।
ਸਹੀ ਗੱਲ ਹੈ, ਇਹ ਤਾਂ ਖੜੇ ਆਰਾਮ ਨਾਲ ਬੈਠੇ ਨੇ।
ਆ ਫਰਜ਼ਾਂ ਤੋਂ ਪਰੇ ਹੁੰਦੇ ਨੇ ਇਹ।
ਸਹੀ ਗੱਲ ਹੈ ਜੀ। ਚਲੋ ਜੀ, ਲੇਟ ਹੋ ਗਏ ਆ ਜਾਮ ਕਰਕੇ।
ਮੈਨੂੰ ਜਾਮ ਤੋਂ ਬਹੁਤ ਅਲਰਜੀ ਆ।
ਮੈਨੂੰ ਖੁਦ। ਆਹ ਕੀ ਕਰਿਆ?
ਮੈਨੂੰ ਬਹੁਤ ਵਧੀਆ ਲੱਗਦਾ ਹੈ। ਮੈਨੂੰ ਬਹੁਤ ਵਧੀਆ ਲੱਗਦਾ ਹੈ।
ਲੰਗਰ ਦਾ ਪ੍ਰਸ਼ਾਦਾ ਉਹ ਤਾਂ ਬਹੁਤ ਵਧੀਆ।
ਹਾਂ, ਸਹੀ ਗੱਲ ਹੈ ਜੀ, ਪਰ ਉਹ ਥੋੜੇ ਢੰਗ ਨਾਲ ਲਾਵੇ ਨਾ, ਫੇਰ ਸਹੀ ਹੈ। ਹਾਂਜੀ।
ਮੈਨੂੰ ਬਹੁਤ ਵਧੀਆ ਲੱਗਦਾ, ਮੈਨੂੰ ਲੰਗਰ ਚ ਮਿਲ ਗਿਆ। ਇਹ ਆਪਾਂ ਦਾ ਜਾਮ ਲੱਗਿਆ ਵਾ ਨਹੀਂ, ਕਿਹਨੇ ਖੜਾਉਣੀ ਸੀ?
ਸਹੀ ਗੱਲ ਹੈ। ਚਲੋ ਜੀ, ਬਾਕੀ ਹੁਣ ਆਪਾਂ ਜਾਣਾ ਦੀਦੀ ਉਹਨਾਂ ਦੇ ਘਰੇ, ਟਾਈਮ ਹੋ ਹਾਂ, ਟਾਈਮ ਹੋ ਗਿਆ ਹੈ, ਥੋੜੇ ਲੇਟ ਹੀ ਹੋ ਗਏ ਕਿਉਂਕਿ ਆ ਜਾਮ ਕਰ ਕਾਫੀ ਬੜਾ ਸੀਗਾ ਨਾ, ਇੱਧਰ ਨੂੰ ਪਟਿਆਲੇ ਕੰਨੀਓਂ ਆਏ ਆ ਤਾਂ ਲੌਂਗ ਕੱਟ ਜੀ ਆਈ ਸੀਗੇ।
ਥੋੜਾ ਜਿਹਾ ਆਪਾਂ ਆਹੀ ਗੱਲ ਹੀ ਕਰਦੇ।
ਉਤਰੀਏ। ਲੋ ਜੀ, ਗੱਡੀ ਆਪਾਂ ਸਾਈਡ ਤੇ ਲਾਤੀ, ਆਪਾਂ ਪਹੁੰਚੇ ਪੂਰੇ ਟਾਈਮ ਟਾਈਮ ਤੇ। ਬਾਕੀ ਅੰਦਰ ਜਾ ਕੇ ਦੇਖਦੇ ਹਾਂ ਨਾ। ਚਲੋ ਜੀ। ਲੋ ਜੀ, ਆ ਹੈਗਾ ਗੁਰਦੁਆਰਾ ਸਾਹਿਬ। ਚਲੋ। ਲੈ, ਫੜਾ।
ਉਹ ਹੈਪੀ ਬਰਥਡੇ।
ਹਾਂ, ਮੈਂ ਲੈ ਕੇ ਜਾਣੀ ਆ, ਸਾਰਾ ਦਿਖਾਨੀ ਆ। ਲੋ ਜੀ, ਇੱਧਰ ਸਾਰਾ ਖਾਣ ਪੀਣ ਦਾ ਲਾਇਆ ਹੋਇਆ ਸਿਸਟਮ। ਖਾਓ, ਖਾਓ। ਨਹੀਂ, ਚਾਹ ਨਹੀਂ ਹਜੇ, ਕੁਝ ਵੀ ਨਹੀਂ ਖਾਣਾ ਹਜੇ, ਪਹਿਲਾਂ ਰੋਟੀ ਚੱਲਦੇ ਹਾਂ। ਕਿਵੇਂ ਦਾ ਲੱਗਿਆ? ਚਲੋ ਜੀ, ਇੱਧਰ ਆ ਗਏ ਇਹ ਰੂਮ 'ਚ ਆਪਣੇ ਬੰਦੇ। ਹਾਂਜੀ।
ਕੀ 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 ਹੈ, ਕੀ ਹੈ?
ਕੀ ਹੈ? ਇਹ ਵੀਡੀਓ ਹੈ। ਲੋ, ਆਪਾਂ ਫੇਰ ਮਿਲ ਗਏ ਦੀਦੀ। ਤੈਨੂੰ ਬਹੁਤ ਲੋਕਾਂ ਨੇ ਪਸੰਦ ਕੀਤਾ।
ਹੈਂ, ਕਮੈਂਟਾਂ ਦੇਖਿਆ ਕਰੋ ਸਾਡੇ। ਤੁਹਾਨੂੰ ਤਾਂ ਜਾਣਦੇ ਵੀ ਨੇ ਅੱਧੇ, ਕਹਿੰਦੇ ਨੇ, ਕਹਿੰਦੇ ਉਹ ਹਰਪ੍ਰੀਤ ਦੀਦੀ ਜਿਨ੍ਹਾਂ ਦਾ ਸਲੂਨ ਹੈ ਸਰਹੰਦ। ਮੈਂ ਕਿਹਾ ਹਾਂ, ਹਾਂਜੀ।
ਦੇਖ ਲੈ ਫਿਰ।
ਹਾਂ, ਫੇਮਸ ਆ ਮੇਰਾ। ਤੁਹਾਡੇ ਵਲੌਗ ਮੈਂ ਸਭ ਤੋਂ ਪਹਿਲਾਂ ਵੀਡੀਓ ਪਾਉਂਦੀ ਆ। ਲੋ, ਕੌਫੀ ਪੀਓ ਜੀ, ਕੌਫੀ ਲਿਆਂਦੀ। ਹੋਰ ਕੱਲ੍ਹ ਵਾਲੇ ਵਲੌਗ ਬਹੁਤ ਵਧੀਆ ਚੱਲਿਆ। ਇਹਨਾਂ ਦੀ ਲੜਾਈ ਤੋਂ ਸਟਾਰਟ ਕਰਿਆ ਤੀ ਨਾ ਦੋਨਾਂ ਜਣਿਆਂ ਦੀ ਤੋਂ, ਜਦ ਉੱਥੇ ਸਵੇਰੇ ਸਵੇਰੇ। ਹਾਂ, ਕਿਉਂ ਨੂੰ? ਕੋਈ ਨਾ, ਕੋਈ ਨਾ।
ਪਿੰਨੀਆਂ ਸਵਾਦ ਵੀ।
ਬਹੁਤ ਘੈਂਟ ਹੋਈਆਂ।
ਮਿੱਠਾ ਘੱਟ ਸੀ ਹਨਾ ਉਹਨਾਂ ਦਾ?
ਨਾ, ਠੀਕ ਸੀਗਾ, ਉਹ ਵੀ ਥੋੜਾ ਖਾਂਦੇ ਨੇ।
ਕਈ ਲੋਕ ਤਾਂ ਘੱਟ ਹੀ ਖਾਂਦੇ ਨੇ।
ਗਰਮ ਗਰਮ ਚਾਹ। ਸੋਹਣੀਆਂ ਹੈ ਨਾ? ਮੇਰੇ ਵੀ ਖਿੱਚੇ ਅੱਜ, ਮੇਰੀਆਂ ਖਿੱਚਿਓ, ਠੀਕ ਹੈ? ਅੱਛਾ, thank you. ਆ ਦੇਖੋ, ਮੇਰੀ ਕੁੜੀ ਸੇਵਾ ਕਰ ਰਹੀ ਹੈ ਅੱਜ ਮੇਰੀ। ਲੋ ਜੀ, ਆ ਦੇਖੋ ਆਪਣੀ ਮੰਮਾ ਨੇ ਕਿੰਨਾ ਕਰਦੇ, ਸਾਰਾ ਕੁਝ ਲਿਆਂਦਾ। ਹੁਣ ਮੰਮਾ, ਜਿਹੜੀ ਤੇਰੀ ਫੇਵਰੇਟ ਸੀ, ਤੂੰ ਖਾ ਲਾ।
ਤੇਰੇ ਮੂੰਹ ਚ ਨਾ ਇਹ ਬੱਕੀ ਫਸ ਜਾਵੇ।
ਮੈਂ ਤਾਂ ਖਾ ਲਈ ਰੋਟੀ ਯਾਰ, ਕੌਫੀ ਪੀਣੀ ਹੈ ਮੈਂ ਤਾਂ, ਹੋਰ ਕੌਫੀ ਲੈ ਕੇ ਆਉਂਦੀ ਜਾ ਕੇ। ਹਨਾ, ਕਿੰਨੀ ਘੈਂਟ ਆ।
ਤੂੰ ਚੱਬ ਕੇ ਖਾਧੇ ਨੇ ਇਹ? ਫਿਰ ਤਾਂ ਠੀਕ ਹੈ, ਨਹੀਂ ਤਾਂ ਐਵੇਂ ਐਵੇਂ ਨਿਕਲ ਜਾਣੇ ਨੇ ਉਹ ਚੱਬ ਕੇ।
ਹਾਂ, ਦੇਖਿਆ ਦੇਖਿਆ ਵੀ ਯਾਰ, ਸਿੱਧੀਆਂ ਗੱਲਾਂ। ਮੈਂ ਕੌਫੀ ਲੈਣੀ ਹੈ ਜਾ ਕੇ। ਨਾ, ਰੋਟੀ ਬਸ ਮੈਂ ਖਾ ਲਿਆ, ਉਹਨੇ ਲਿਆਤੀ ਸੀਗੀ ਨੇ, ਮਨਸੀਰਤ ਨੇ। ਭਾਬੀ, ਤੇਰੀ ਥਾਲੀ ਕਿੰਨੀ ਸੋਹਣੀ ਲੱਗਦੀ ਆ। ਛੱਡ ਦੇ। ਇੱਕ ਇਹਨੂੰ ਆ ਕਰਨ ਦੀ ਬੜੀ ਗੰਦੀ ਆਦਤ ਆ।
ਜੇ ਕੋਈ ਸੋਫੀ ਬੰਦਾ ਖੜਾ ਹੋਏ ਨੇ।
ਕੁੜੀ ਦੀ ਸੀ ਉਹਦੀ ਜਿਹਦਾ ਜਾ। ਹਾਂ, ਉਹ ਤਾਂ ਹੈ ਹੀ ਨਹੀਂ ਕਿਤੇ। ਆਹ ਰੂਮ ਬਖਸ਼ੀ ਵਾਲਾ ਨੇ ਲੈ ਲਿਆ।
ਆ ਜਾਓ, ਹੁਣ ਕੇਕ ਕੱਟਣਾ।
ਉਹ ਆ ਗਈ ਸਾਡੀ ਬਰਥਡੇ ਗਰਲ।
ਆ ਗਈ।
ਦਾਦੂ ਇੱਧਰ ਨਾਲ ਉੱਧਰ, ਦਾਦੂ ਇੱਧਰ ਨਾਲ ਉੱਧਰ। ਨਾ। ਲੋ ਜੀ, ਬਖਸ਼ੀਵਾਲ ਵਾਲੇ ਸਾਰੇ ਉਰੀ ਬੈਠੇ ਨੇ।
ਓਏ, ਕਰੇ ਡਰੈਸ ਚੇਂਜ।
ਕਿਆ ਅੰਮਾ?
ਇਹਨੂੰ ਕਹਿੰਦੀ ਮਨਦੀਪ ਨੂੰ, ਇਹਦਾ ਕੋਟ।
ਹਾਂਜੀ, ਹਾਂ, ਹਾਂ, ਅੱਛਾ, ਹਾਂ, ਠੀਕ ਹੈ ਜੀ, ਸਹੀ ਗੱਲ ਹੈ। ਹਾਂ, ਮੇਰੀ ਦੀਦੀ ਬੈਠੇ ਨੇ।
ਕੋਟ ਕੁੜੀ ਦਾ ਉਹ ਪਿਆ।
ਲੈ ਇਹਨੂੰ ਪਵਾ ਦੇ।
ਹਾਂ, ਬਾਤ ਤਾਂ ਹੋ ਗਈ। ਅੱਛਾ।
ਇਹਦੇ ਵਿੱਚ ਫਸਾ ਲਓ ਬਸ ਗੱਭੇ ਕੋ।
ਕਿਉਂ?
ਸ਼ਗਨ ਦੇ।
ਇਹ ਬਹੁਤ ਘੈਂਟ ਆ। ਹਾਂਜੀ।
ਕੌੜੀ ਮੇਰੇ।
ਗਰਦਨ ਥੋੜੀ ਜਿਹੀ ਇੱਧਰ ਨੂੰ। ਇੱਕ ਹੋਰ ਹੈਗੀ ਉਹ ਤੇਰੀ। ਉਹ ਗੱਬੇ ਆ। ਆ ਸਭ ਤੋਂ ਬੜਾ ਬੱਚਾ।
ਕਿਆ ਕਰੀਏ, ਆ ਰੋਂਦੀ ਹੈ ਵਿਚਾਰੀ, ਕਹਿੰਦੀ ਮੇਰੀ ਨਹੀਂ ਕਰਦੀ।
ਹਾਂ, ਸਹੀ ਆ ਫੇਰ ਯਾਰ, ਛੋਟੀ ਆ ਉਹ।
ਸਾਹਮਣੇ ਹੋ ਜਾਓ।
ਅੱਜ ਤਾਂ ਫੋਟੋ ਖਿੱਚੇ ਮੈਂ ਤੇ ਦੀਦੀ ਤਾਂ ਜਾ ਕੇ ਬਾਹਰ, ਜਸਰਾਜ, ਮੈਂ।
ਇੱਧਰ ਬੱਚੇ।
ਇੱਧਰ ਦੇਖਿਓ ਮਹਿਰੀਨ, ਇੱਧਰ ਦੇਖੋ, ਉਧਰ ਉਧਰ ਫੋਟੋ।
ਇੱਧਰ ਇੱਧਰ।
ਸਮਾਈਲ।
Happy birthday to you. Happy birthday.
ਜੇ ਗਿਰ ਗਿਆ ਤੂੰ ਦੇਖ।
ਪਾਏ ਦੇ ਰਮਨ ਜੁਗਨੀ ਪਵਾਈ ਲੈ।
ਹਾਂਜੀ। ਹਾਂਜੀ ਹਾਂ, ਆ ਮੇਰੇ ਭਾਬੀ ਵਿਚਾਰੇ ਬਿਮਾਰ ਨੇ ਥੋੜੇ ਜਿਹੇ। ਹਾਂ, ਡੈਕੋਰੇਸ਼ਨ ਬਹੁਤ ਸੋਹਣੀ ਕੀਤੀ।
ਠੀਕ ਹੈ ਜੀ।
ਹਾਂਜੀ, ਫਿਰ ਕਿੰਨੇ ਕੁ ਦੇ ਕੇ ਆ ਗਏ?
ਥੋੜਾ ਫੇਸ ਇੱਧਰ ਰੱਖੋ।
ਆ ਦੇਖੋ ਕੀ ਕੁਛ ਲਿਖ ਰਿਹਾ, ਨਾਨਾ ਨੀ ਭੂਪ ਤੇ ਬੰਤ।
ਨਾਨੀ ਬੰਤ ਹੈ।
ਆ ਖਾਟ ਖਾਲੀ ਤੇ
ਲੋ ਜੀ, ਨਾਨੀ ਆ ਗਈ ਹੁਣ ਕੁੜੀ ਦੀ।
ਦੇਖੀ ਕਿਵੇਂ ਦੇਖ ਰਹੀ ਆ।
ਕੁਝ ਕਹਿ ਰਿਹਾ ਆਪਣੀ ਮੰਮਾ ਨੂੰ।
ਮੰਮਾ ਨੂੰ ਇਹ ਕਹਿ ਰਹੇ, ਮੈਨੂੰ ਬਲੂਨ ਦੇ ਦਿਓ।
ਅੰਗਦ, ਉਹ ਅੰਗੂ।
ਅੰਗੂ।
ਕਰੀ, ਕਰੀ।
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 ਤਿਆਰੀ ਹੈ। ਕਰੀ।
ਕਰੀ।
ਕਰ, ਥੱਪੜ ਮੈਣਾ।
ਕਰੀ, ਕਰੀ, ਕਰੀ।
ਕਰੀ, ਕਰੀ, ਕਰੀ।
ਕਰੀ।
ਕਰ।
ਆਪਾਂ ਨੂੰ ਵੇਖ ਕੇ ਹੱਸ ਰਿਹਾ। ਕਰੀ ਪੁੱਤ।
ਕਰੀ।
ਕਰੀ।
ਕਰ ਦੇ, ਥੱਪੜ ਪੈਣਾ।
ਦੁਬਾਰਾ ਖਿੱਚ ਦੋ, ਕੋਈ ਗੱਲ ਨਹੀਂ। ਕੀ ਹੋ ਰਿਹਾ?
ਇੱਧਰ ਦੇਖ ਲੈ ਕੀ ਹੋ ਰਿਹਾ।
ਇੱਧਰ ਚਾਚਾ ਤੇ ਦਾਦੂ। ਫਸ ਗਿਆ ਪਾਪਾ ਵਿਚਾਰਾ ਵਿੱਚ।
ਨਹੀਂ, ਮੈਨੂੰ ਨਾਨੂ ਉਹ ਚੜਾਉਣ ਲੱਗਿਆ।
ਤੇਰਾ ਉਹ ਮੁੰਡਾ।
ਹੁਣ ਮੈਂ ਜਾਣੀ ਆ ਵਿੱਚ। ਪਰੇ ਹਟੋ ਹੁਣ ਸੋਨ ਦੋਨੇ ਨੇ, ਆ ਜਾਓ ਹੁਣ ਤੁਸੀਂ ਮੇਰੇ ਨਾਲ।
ਅਸੀਂ ਕਿਹਾ ਅਸੀਂ ਤਾਂ ਆਵਾਂਗੇ ਹੁਣ।
ਨਹੀਂ ਨਹੀਂ, ਜੇ ਨਹੀਂ ਕਰਨਾ ਆਪਾਂ ਉੱਥੇ ਹੋਟਲ ਦਾ ਸਕੈਨਰ ਭੇਜ ਦਾਂਗੇ ਵੀ ਆ ਜਾਓ।
ਹਾਂ ਵੀ ਆ ਲਓ, ਪਾਰਟੀ ਕਰ ਲਈ।
ਇਹ ਸਾਰਿਆਂ ਨਾਲੋਂ ਠੀਕ ਆ।
ਚਲ ਚੱਲੀਏ ਆਪਾਂ ਵੀ ਹੁਣ ਜੀ। ਫੇਰ ਆ ਗਏ ਬਖਸ਼ੀਵਾਲ ਵਾਲੇ ਕਾਫੀ ਵਾਲੇ ਸਟਾਲ ਤੇ।
ਠੰਡ ਬੜੀ ਆ ਗਈ।
ਸੱਚੀ ਗੱਲ ਹੈ ਕਿ ਇੱਧਰ ਹਵਾ ਆਉਂਦੀ ਹੈ ਨਾ ਪੂਰੀ। Thank you ਜੀ। ਕਾਫੀ ਲੈ, ਇੱਕ ਕਰ ਲਓ ਹੁਣ।
ਪਹਿਲੀ ਵਾਰ ਹੀ ਆ ਬਈ।
ਪਹਿਲੀ ਵਾਰ ਮੈਨੂੰ ਲੱਗੇ ਦੂਜੀ ਪਲੇਟ ਚੱਲ ਰਹੀ ਹੈ, ਮੈਂ ਕਿਹਾ ਤੇਰੇ ਵਲੌਗ ਬਣਾਉਣੀ ਹੈ ਮੈਂ। ਅਸੀਂ ਤਾਂ ਕਾਫੀ ਪੀ ਰਹੇ ਹਾਂ।
ਆ ਦੇਖੋ।
ਆ ਸਾਡਾ ਆਰ ਖਾ ਰਹੇ ਆ ਉਹਨੂੰ। ਜਦੋਂ ਪਟਾਕਾ ਪੈ ਗਿਆ ਨਾ ਤੇਰੇ ਮੂੰਹ ਤੇ।
ਮੈਂ ਬੁੱਢੇ ਨੂੰ ਕਿਹਾ।
ਮੂੰਹ ਤੇ ਵੱਜੂ ਤੇਰੇ।
ਮੈਂ ਇਹਨੂੰ ਕਿਹਾ ਝਾਤੀ ਕਰ, ਝਾਤੀ ਕਰਦਾ ਇਹਦੇ ਨਾਲ।
ਅੰਗੂ ਕਰੀ।
ਅੰਗੂ ਨਾ ਝਾਤੀ ਕਰ ਦੋ, ਝਾਤੀ।
ਅਜੇ ਤੁਹਾਨੂੰ ਖੇਡਣ ਦੀ ਪਈ ਆ। ਗੁਰਵਿੰਦਰ ਵੀਰੇ ਵਾਲਾ ਕੰਮ।
ਗਰਮ ਗਰਮ ਗੁਲਾਬ ਜਾਮੁਨ।
ਨਾ।
ਖਾ ਲਾ ਜਾ। ਬਸ, ਹੋਰ ਸਭ, ਹੋਰ ਨਹੀਂ ਕੁਛ ਖਾਣਾ। ਤੂੰ ਤਾਂ ਥੋੜਾ ਹੀ ਖਾਧਾ। ਗੁਰਵਿੰਦਰ ਦੇਖ, ਹਰਵੀਰ, ਤੇਰਾ ਭਾਈ ਕਿਵੇਂ ਲੱਗਿਆ ਵਾ?
ਚਿੰਬੜਿਆ ਪਿਆ ਜੀ।
ਚਿੰਬੜਿਆ ਵਾ ਦੇਖ। ਭੁੱਖਾ ਰਹਿ ਗਿਆ ਵਿਚਾਰਾ। ਰੋਟੀ ਲੈਣੀ ਹੋਰ? ਕਾਫੀ?
ਓਕੇ ਦੀਦੀ, ਆ ਹੈਗੀ ਸਾਡੀ ਬਰਥਡੇ ਗਰਲ।
ਕਦ ਆ ਜੀ? ਹੁਣ ਤਾਂ ਆ ਕੇ ਗਈਆਂ ਹਲੇ, ਕੱਲ ਤਾਂ ਆਈ ਆ।
ਆਵਾਂਗੇ, ਬੁਲਾਵਾਂਗੇ ਤੁਹਾਨੂੰ। ਫਿਰ ਆ ਕੇ ਜਾਇਓ, ਰਹਿ ਕੇ ਜਾਇਓ ਫਿਰ ਦੋ ਚਾਰ ਜਣੇ ਹੋਰ ਸਾਡੇ ਕੋਲ।
ਬੱਲੇ, ਇੰਨਾ ਦਿਨ?
ਹੋਰ।
ਉਹ ਆ ਗਿਆ।
ਉਹ ਸੀਗੇ। ਚਲਿਏ। ਹਾਂਜੀ, ਗੁਗਲੀ ਮੁਗਲੀ।
ਚਾਤ ਕਰ ਦੋ। ਸਤਿ ਸ਼੍ਰੀ ਅਕਾਲ ਕਰਿਓ, ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ ਕਰੋ।
ਕਰ ਦੋ, ਦੋਨੇ ਹੱਥ ਜੋੜ।
ਇਹਦੇ ਬਾਲ ਕਿੰਨੇ ਸੋਹਣੇ।
ਸਤਿ ਸ਼੍ਰੀ ਅਕਾਲ ਕਰੋ।
ਲਓ ਜੀ, ਆਪ ਨੂੰ ਚਾਹ ਦੀ।
ਹੋ ਗਿਆ। ਛੋਟੀ ਜਿਹੀ ਤੀ ਤੂੰ, ਤੇਰਾ ਪਾਪਾ ਜੀ ਤੂੰ ਕੋਟ ਚ ਲੁਕੋ ਕੇ ਲੈ ਕੇ ਆਇਆ ਤੀ।
ਹਾਂ, ਹਾਏ।
ਮੋਟਰਸਾਈਕਲ ਤੇ।
ਮੋਟਰਸਾਈਕਲ ਉਹ ਪਹੀ 'ਚ ਖੜ ਗਿਆ।
ਠੰਡ ਲੱਗਦੀ, ਕੋਟ ਦੇ ਵਿੱਚ ਪਾ ਲਿਆ।
ਧੁੰਦ ਪਈ ਹੋਈ ਤੀ, ਕੋਟ 'ਚ ਖੜ ਗਿਆ।
ਉੱਥੇ ਖੜ ਗਿਆ, ਵਿਹੜੇ ਚ ਆ ਕੇ ਖੜਿਆ ਤੀ।
ਵਿਹੜੇ 'ਚ, ਪਰੇ ਗੇਟ।
ਅਸੀਂ ਕਿਹਾ ਕੁੜੀ ਕਿੱਥੇ ਆ? ਕਹਿੰਦਾ ਆਹ ਕੋਟ 'ਚ ਤੀ।
ਕੋਟ 'ਚ ਆ, ਛੋਟੀ ਜਿਹੀ ਤੀ।
ਕਹਿੰਦੀ ਬਾਤ ਪੁੱਛੀ ਉਹਨੇ।
1.5 ਕੁ ਸਾਲ ਦੀ।
ਵੀ ਹੈਗੀ ਆ ਕਿ ਨਹੀਂ?
2 ਸਾਲ ਦੀ ਹੋਊ ਬਸ ਐਡੀ ਕੁ।
ਕਿੱਥੇ?
ਹਾਏ।
1.5 ਸਾਲ ਕੇ ਨੂੰ ਤਾਂ ਉਹ ਹੋ ਗਈ। ਹਾਂ ਹਾਂ, 1.5 ਸਾਲ ਦੀ ਤੀ ਉਹ ਜਿੱਦਣ ਉਹ ਹੋਈ ਆ।
ਰੁੜਨ ਤਾਂ ਲੱਗ
ਦੋ ਦੀ ਪੂਰੀ ਦੀ ਹੋਈ ਨਹੀਂ ਤੀ ਇਹ।
ਤੁਰਦੀ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਦਮਨ ਦਾ ਸਾਲ, ਮੇਰੇ ਤੋਂ ਸਾਲ ਕੁ ਛੋਟੀ ਹੋ ਉਹ। 6 ਚ ਜਨਮ ਆ, ਮੇਰਾ 5 ਚ ਜਨਮ ਆ।
ਹਾਂ, ਡੇਢ ਦੀ ਨਹੀਂ ਤੀ ਹੈਗੀ ਇਹ। 2 ਮਹੀਨੇ ਦੀ ਤਾਂ ਸਾਰੀ ਉਹ ਤੀ, ਮਹੀਨੇ ਦੀ ਤਾਂ ਖਨੀ ਦੋ ਦੀ ਕਰਕੇ ਲੈ ਕੇ ਗਈ ਤੀ। ਜਦ ਇਹ ਆ ਗਈ ਉਦਣੇ, ਕਹਿੰਦੇ ਕੁੱਟਦੇ ਉਹ ਦੋਏ ਚੰਘਿਆੜਾਂ ਮਾਰਨ ਲੱਗ ਜਾਂਦੇ ਨੇ। ਫਿਰ ਇਹਦੀ ਦਾਦੀ ਇਹਦੇ ਥੱਪੜ ਥੁੱਪੜ ਮਾਰ ਲਿਆ ਤੇ ਉਹ ਕਹਿੰਦੀ ਬਲਜਿੰਦਰ ਕਹਿੰਦੀ ਲੈ ਜਾਓ ਇਹਨੂੰ। ਮੈਂ ਠੀਕ ਆ।
ਹਾਏ, ਇਤਨੀ ਕੈਸੀ ਸਟੋਰੀ ਹੈ ਮੇਰੀ। ਨਹੀਂ, ਫਿਰ ਵੀ ਹਨਾ, ਛੋਟੇ ਜਵਾਕ ਤੀ ਹਨਾ, ਆਪਣੇ ਆਪ ਤੇ ਕਈ ਵਾਰ ਤਰਸ ਹੀ ਆਉਂਦਾ।
ਉਹਦੇ ਕੋਲ ਹੈਗੀ ਤੀ ਦਮ ਨਹੀਂ।
ਹਾਂ, ਉਧਰੋਂ ਸੀ, ਉਧਰੋਂ ਦਿਮਾਗ ਉਧਰ ਲੱਗੀ ਗਿਆ।
ਨਾ ਉਹਨਾਂ ਨੇ ਕਿਹਾ ਵੀ ਲੈ ਕੇ ਜਾਣੀ ਹੈ, ਨਾ ਅਸੀਂ ਕਿਹਾ
ਨਾ ਅਸੀਂ ਕਿਹਾ ਵੀ ਲੈ ਜਾਓ।
ਐਵੇਂ ਵੀ ਚੱਲ ਪੜ੍ਹ ਲਈ, ਗਾਹਾਂ ਪੜ੍ਹ ਲਈ ਉਹ।
ਆਈਂ ਪਲ ਗਈ।
ਹੁਣ ਅਸੀਂ ਕਹਾਂਗੇ।
ਹੁਣ ਅਸੀਂ ਕਹਾਂਗੇ, ਹੁਣ ਇਹ ਸਾਡੀ ਆ।
ਵੀ ਸਾਡੇ ਹੱਥ ਖੜੇ ਨੇ।
ਵੀ ਹੁਣ ਅਸੀਂ ਇਹ ਪੜ੍ਹ ਲਈ, ਹੁਣ ਆਪਣੀ ਨੂੰ ਲੈ ਜਾਓ।
ਆ ਗੱਲਾਂ ਵੇਖ
ਵੀ ਸਾਡੇ ਹੱਥ ਖੜੇ ਨੇ, ਹਾਂ।
ਇਹ ਬਾਕੀ ਨੀਤੂ ਨੂੰ ਪੁੱਛੋ ਵੀ ਜਾਣਾ ਕਿ ਨਹੀਂ ਜਾਣਾ।
ਨਾ ਭਾਈ, ਹੁਣ ਨਹੀਂ ਮੈਂ ਜਾਂਦੀ ਹੈਗੀ ਕਿਤੇ ਵੀ, ਹੁਣ ਤਾਂ ਮੈਂ ਉਰੀ ਰਹੂੰਗੀ।
ਫਿਰ ਤਾਂ ਇੱਥੇ ਹੀ ਸਾਡੀਆਂ ਰੋਟੀਆਂ ਬਣਾਈ ਜਾਈਂ, ਮੁੰਡੇ ਸਾਡੇ ਬਾਹਰ ਨੇ।
ਕੋਈ ਨਾ, ਮੈਂ ਉਰੀ ਲਾਈ ਜਾਊਂ, ਮੈਨੂੰ ਕੋਈ ਚੱਕਰ ਨਹੀਂ ਰੋਟੀਆਂ ਦਾ।
ਉੱਥੇ ਦਾ ਲੇਖਾ ਜੋਖਾ ਤੀ ਇਹ ਘਰ 'ਚ।
ਸਹੀ ਗੱਲ ਹੈ ਜੀ। ਅੱਜ ਦਾ ਵਲੌਗ, ਮੈਂ ਉਮੀਦ ਕਰਦੀ ਤੁਹਾਨੂੰ ਸਾਰੇ ਜਣਿਆਂ ਨੂੰ ਸਾਡਾ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇ। ਬਾਕੀ ਚੈਨਲ ਨੂੰ ਲਾਈਕ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।